ਕਿ ਕੋਟੇ ਨੇ ਮੁਲਕ ਦਾ ਬੇੜਾ ਬਿਠਾਤਾ। ਬੜੇ ਲੋਕ ਇਹ ਚਰਚਾ ਛਿੜਦੀ ਹੈ ਕਿ ਬੰਦੇ ਦੀ ਜਿਹੜੀ ਹੈ ਕੋਟਾ ਹੋਵੇ ਆਰਥਿਕਤਾ ਦੇ ਆਧਾਰ ਤੇ, ਜਾਤ ਦੇ ਆਧਾਰ ਤੇ ਕਾਹਦਾ ਕੋਟਾ? ਯੋਗ ਬੰਦੇ ਰਹਿ ਜਾਂਦੇ ਆ, ਯੋਗ ਬੰਦੇ ਭਰਤੀ ਹੋ ਜਾਂਦੇ। ਤੁਸੀਂ ਕੀ ਕੀ ਮੰਨਦੇ ਹੋ ਚੀਜ਼?
ਜਾਤ ਖਤਮ ਕਰ ਦਿਓ ਜੀ,
ਹੂੰ
ਜਾਤ ਖਤਮ ਕਰ ਦਿਓ, ਆਰਥਿਕ ਆਧਾਰ ਠੀਕ ਹੈ। ਜਾਤ ਤਾਂ ਖਤਮ ਕਰੋ ਪਹਿਲਾਂ। ਜਾਤ ਤਾਂ ਤੁਹਾਡੇ ਤੁਸੀਂ ਪੰਜ ਹਜ਼ਾਰ ਸਾਲ ਹੋ ਗਏ ਤੁਹਾਡੇ ਹੱਡਾਂ 'ਚ ਵੜੀ ਹੋਈ ਹੈ, ਜਾਤ ਤਾਂ ਤੁਹਾਡੇ ਮਨ 'ਚੋਂ ਨਿਕਲੀ ਨਹੀਂ। ਜਾਤ ਤਾਂ ਤੁਹਾਡੇ ਮਨ 'ਚੋਂ ਨਿਕਲਦੀ ਨਹੀਂ ਤੇ ਫਿਰ ਕੋਟਾ ਤਾਂ ਜਾਤੀ ਆਧਾਰ ਤੇ ਹੀ ਹੈ।
ਹੂੰ
ਸ਼ਡਿਊਲਡ ਕਾਸਟ ਹੈ, ਸ਼ਡਿਊਲਡ ਅਨੁਸੂਚਿਤ ਕੀਤੀ ਗਈ ਹੈ, ਇਹਦੀ ਅਲੱਗ ਅਨੁਸੂਚੀ ਬਣਾਈ ਗਈ ਹੈ ਸੰਵਿਧਾਨ ਦੇ ਵਿੱਚ, ਇਸ ਕਰਕੇ ਇਹਨੂੰ ਅਨੁਸੂਚਿਤ ਜਾਤੀ ਕਿਹਾ ਜਾਂਦਾ ਹੈ।
ਹੂੰ
ਅਨੁਸੂਚਿਤ ਜਾਤੀ ਦਾ ਮਤਲਬ ਇਹਦੀ ਅਲੱਗ ਅਨੁਸੂਚੀ ਤਿਆਰ ਕੀਤੀ ਗਈ ਹੈ ਵੀ ਇਹ ਸਦੀਆਂ ਤੋਂ ਪੜਤਾੜੇ ਹੋਏ ਲੋਕ ਹੈ।
ਹੂੰ
ਗਲਾਂ ਦੇ ਵਿੱਚ ਇਹਨਾਂ ਦੇ ਹਾਂਡੀ ਪਾਈ ਹੁੰਦੀ ਸੀ ਵੀ ਤੂੰ ਥੁੱਕਣਾ ਵੀ ਨਹੀਂ ਥੱਲੇ, ਪਿੱਛੇ ਝਾੜੂ ਬੱਧਾ ਹੁੰਦਾ ਸੀ, ਜਿੱਥੋਂ ਦੀ ਲੰਘੇ ਆਪਦੀ ਪੈਰ ਵੀ ਸਾਫ਼ ਕਰਦਾ ਜਾਈਂ, ਪਰਛਾਵੇਂ ਤੱਕ ਇਹਦੇ ਕੋਈ ਲਾਗੇ ਨਹੀਂ ਸੀ ਲੱਗਦਾ। ਔਰਤਾਂ ਦੀਆਂ ਇਹਨਾਂ ਦੇ ਛਾਤੀਆਂ ਕਹਿੰਦੇ ਜੇ ਤੁਸੀਂ ਢੱਕੋਗੀਆਂ, ਨੰਗੀਆਂ ਰੱਖੋ ਤਾਂ ਕਿ ਅਸੀਂ ਦੇਖੀਏ, ਤੇ ਜੇ ਉਹ ਢੱਕਦੀਆਂ ਸੀ ਵਿਚਾਰੀਆਂ ਤਾਂ ਉਹ ਛਾਤੀਆਂ ਵੱਢ ਦਿੱਤੀਆਂ ਜਾਂਦੀਆਂ ਸੀ ਉਹਦੀਆਂ। ਸਾਰਾ ਇਤਿਹਾਸ ਭਰਿਆ ਪਿਆ। ਸ਼ੰਭੂਕ ਰਿਸ਼ੂ ਦੇ ਕੰਨਾਂ 'ਚ, ਜਿਨ੍ਹਾਂ ਨੂੰ ਅੱਜ ਅਸੀਂ ਚਲੋ ਮੈਂ ਉਸ ਟੌਪਿਕ ਤੇ ਨਾ ਜਾਵਾਂ, ਉਹ ਵਿਚਾਰੇ ਨੂੰ ਰੱਬ ਦਾ ਨਾਮ ਜਪਣ ਕਰਕੇ ਜੇ ਕੋਈ ਰੱਬ ਦਾ ਨਾਮ ਲੈਣ ਲੱਗ ਜਾਂਦਾ, ਮਨੂ ਸਮ੍ਰਿਤੀ ਅਨੁਸਾਰ ਕਹਿੰਦੇ ਉਹਦੀ ਜੀਭ ਵੱਢ ਦਿਓ।
ਹੂੰ
What is this?
ਹੂੰ
ਇਸ ਤੋਂ ਵੱਧ ਅਨਮ ਹੋਰ ਕਿਸੇ ਦੇਸ਼ 'ਚ ਕਿਉਂ ਨਹੀਂ ਹੈ?
ਹੂੰ
ਜੇ ਆਪਾਂ ਸਾਰੇ ਦੇਵੀ ਦੇਵਤਿਆਂ ਨੂੰ ਮੰਨ ਕੇ ਦੇਖੀਏ ਤੇਤੀ ਕਰੋੜ ਦੇਵੀ ਦੇਵਤਿਆਂ ਤੋਂ, ਫਿਰ ਬਾਕੀ ਦੇਸ਼ ਤੇਤੀ ਕਰੋੜ ਦੇਵੀ ਦੇਵਤਿਆਂ ਤੋਂ ਬਿਨਾਂ ਹੀ ਬੈਠੇ ਹੈ।
ਹੂੰ
ਸੋਚੋ, ਉੱਥੇ ਵੀ ਤਾਂ ਰੱਬ ਹੈਗਾ ਹੀ ਹੈ।
ਹੂੰ
ਆਪਾਂ ਤਾਂ ਕਹਿੰਦੇ ਰੱਬ ਜੱਰੇ ਜੱਰੇ 'ਚ ਬਿਰਾਜਮਾਨ ਹੈ, ਕਣ ਕਣ 'ਚ ਬਿਰਾਜ, ਫਿਰ ਉਹਨਾਂ ਨੂੰ ਕੌਣ ਸੰਭਾਲਦਾ, ਉਹਨਾਂ ਨੂੰ ਕੌਣ ਪਾਲਦਾ? ਬਾਕੀ ਦੇਸ਼ ਸਾਡੇ ਤੋਂ ਇੰਨੀ ਤਰੱਕੀ ਤੇ ਕਿਉਂ ਆ?
ਹੂੰ
ਉਹ ਕਰਮ 'ਚ ਵਿਸ਼ਵਾਸ ਕਰਦੇ ਨੇ, ਉਹ ਕਰਮ ਯੋਗੀ ਨੇ, ਸਾਡੇ ਵਾਲੇ ਧਰਮ ਯੋਗੀ ਨੇ, ਤੇ ਧਰਮ ਤੋਂ ਵੀ ਅਧਰਮ ਯੋਗੀ ਬਣ ਚੁੱਕੇ ਨੇ ਹੁਣ, ਧਰਮ ਤੋਂ ਵੀ ਗਿਰ ਗਏ।
ਹੂੰ
ਜੇ ਧਰਮ ਹੋਵੇ ਤਾਂ ਸ਼ਾਇਦ ਇੱਕ ਬਾਬੇ ਨਾਨਕ ਨੇ ਕਿਹਾ ਇਹ ਧਰਤੀ ਧਰਮਸਾਲ, ਇਹ ਧਰਮਸ਼ਾਲਾ ਹੈ ਇਹ ਧਰਤੀ, ਇੱਥੇ ਤੁਸੀਂ ਸਿੱਖਣ ਆਏ ਹੋ।
ਹੂੰ ਹੂੰ ਹੂੰ
ਇਨਸਾਨੀ ਜਾਮਾ ਸਭ ਤੋਂ ਉੱਚਾ ਤੇ ਸੁੱਚਾ ਹੈ, ਇਨਸਾਨ ਸਭ ਜੂਨੀਆਂ ਦਾ ਸੰਸਾਰ ਮੰਨਿਆ ਜਾਂਦਾ ਸਰਦਾਰ।
ਜੀ
ਪਰ ਅਸੀਂ ਬਾਣੀ ਨੇ ਫਿਰ ਕਹਿਣਾ ਪਿਆ ਕਰਤੂਤ ਪਸ਼ੂ ਕੀ ਮਾਨਸ ਜਾਤ।
ਜੀ
ਉਹ ਜਾਤ ਤਾਂ ਤੇਰੀ ਠੀਕ ਹੈ, ਤੈਨੂੰ ਜਾਮਾ ਤਾਂ ਮਿਲ ਗਿਆ। ਅਸਲ ਦੇ ਵਿੱਚ ਇੱਕ ਦੇਖੋ ਜਾਤ, ਇੱਕ ਜਾਤ ਇੱਕ ਜਾਤੀ।
ਇੱਕ ਜਾਤ ਇੱਕ ਜਾਤੀ ਡਿਫਰੈਂਟ ਹੈ।
ਹਾਂ, ਬਾਣੀ ਦੇ ਅਨੁਸਾਰ ਜਾਤ ਹੁੰਦਾ ਸਰੀਰ, ਜਾਤੀ ਹੁੰਦੀ ਹੈ ਦੂਜੀ ਜਾਤੀ ਜਿਹਨੂੰ ਅਸੀਂ ਜਾਤ ਪਾਤ ਕਹਿੰਦੇ ਹਾਂ।
ਹੂੰ ਹੂੰ ਠੀਕ ਹੈ, ਠੀਕ ਹੈ।
ਇਸੇ ਕਰਕੇ ਉਹਨੇ ਕਿਹਾ ਕਰਤੂਤ ਪਸ਼ੂ ਕੀ ਮਾਨਸ ਜਾਤ, ਵੀ ਮਾਨਸ ਦਾ ਤੈਨੂੰ ਸਰੀਰ ਮਿਲਿਆ ਤੇ ਕਰਤੂਤ ਤੇਰੀ ਪਸ਼ੂ ਕੀ। ਜਿੱਥੇ ਜਾਤੀ ਆਇਆ ਨਾ, ਉੱਥੇ ਆਇਆ ਜਾਤੀ ਉੱਚਾ ਪਾਤੀ ਉੱਚਾ, ਉੱਚਾ ਜਨਮ ਹਮਾਰਾ, ਉੱਥੇ ਜਾਤੀ ਆਇਆ। ਇਸ ਕਰਕੇ ਜਾਤ ਨੂੰ ਸਮਝਣਾ ਜ਼ਰੂਰੀ। ਤਾਂ ਹੀ ਉਹਨਾਂ ਨੇ ਕਿਹਾ ਜੋਤ ਜਾਤ ਮੈਂ ਜੋਤ, ਜੋਤ ਮੈਂ ਜਾਤਾ। ਇਹ ਸਰੀਰ ਦੇ ਵਿੱਚ ਜੋਤ ਹੈ। ਤਾਂ ਹੀ ਬਾਣੀ ਨੇ ਕਿਹਾ ਹਰਿਮੰਦਰ ਇਹ ਸਰੀਰ ਹੈ ਗਿਆਨ ਰਤਨ ਪ੍ਰਗਟ ਹੋਏ।
ਹੂੰ
ਅਸਲੀ ਹਰਿਮੰਦਰ ਤਾਂ ਇਹ ਸਰੀਰ ਹੈ, ਇੱਟਾਂ ਪੱਥਰਾਂ ਦੀਆਂ ਬਿਲਡਿੰਗਾਂ ਤਾਂ ਉਹ ਗੁਰਮਤਿ ਵਿਚਾਰ ਕਰਨ ਨੂੰ ਸਾਡੇ ਧਰਮ ਸਥਾਨ ਬਣਾਏ ਗਏ ਸੀ, ਜਿੱਥੇ ਅਸੀਂ ਕਹਿ ਬਹਿ ਕੇ ਗੁਰਮਤਿ ਵਿਚਾਰਾਂ ਕਰਨੀਆਂ ਸੀ।
ਹੂੰ ਹੂੰ
ਹੋਰ ਰੱਬ ਉੱਥੇ ਨਹੀਂ ਵਸਦਾ, ਰੱਬ ਤੁਹਾਡੇ ਅੰਦਰ ਵਸਦਾ ਹੈ, ਰੱਬ ਤੁਹਾਡੇ ਦਿਲ 'ਚ ਵਸਦਾ ਹੈ। ਜਿਸ ਪਾਇਆ ਤਿਸ ਦਿਲ ਵਿੱਚ ਯਾਰ। ਕਹਿੰਦਾ ਸਿਜਦੇ ਕਰਦਿਆਂ ਘਸ ਵੀ ਘਸ ਗਏ ਮੱਥੇ, ਬਾਬਾ ਬੁੱਲੇ ਸ਼ਾਹ ਕਹਿੰਦੇ ਆ, ਨਾ ਰੱਬ ਕਾਬੇ ਤੇ ਨਾ ਰੱਬ ਮੱਕੇ।
ਹੂੰ ਠੀਕ ਹੈ।
ਹੁਣ ਇੱਕ ਉਹ ਮੁਸਲਿਮ ਫਕੀਰ ਹੈ ਤੇ ਮੁਸਲਮਾਨਾਂ ਦੇ ਉੱਚ ਉੱਚ ਧਾਰਮਿਕ ਸਥਾਨਾਂ ਬਾਰੇ ਬੋਲ ਰਹੇ ਆ ਉਹ।
ਹਾਂ। ਹੂੰ।
ਇਹ ਹੁੰਦਾ ਸੱਚ, ਜਿਹੜੇ ਅਡੋਲ ਰਹਿ ਕੇ ਸੱਚ ਬੋਲਦੇ ਡਰਦੇ ਨਹੀਂ ਕਿਸ ਤੋਂ। ਫਿਰ ਕਹਿੰਦੇ ਨਾ ਰੱਬ ਕਾਬੇ ਨਾ ਰੱਬ ਮੱਕੇ, ਸਿਜਦੇ ਕਰਦਿਆਂ ਘਸ ਗਏ ਮੱਥੇ, ਜਿਸ ਪਾਇਆ ਤਿਸ ਦਿਲ ਵਿੱਚ ਯਾਰ। ਉਹ ਰੱਬ ਤਾਂ ਤੁਹਾਡੇ ਦਿਲ 'ਚ ਵਸਦਾ। ਹੁਣ ਤੁਸੀਂ ਦੱਸੋ, ਬਾਣੀ ਵੀ ਇਹੀ ਕਹਿੰਦੀ ਹੈ ਕਿ ਅੰਦਰ ਵੜੋ ਅੰਦਰ। ਬਾਣੀ ਸਾਨੂੰ ਅੰਦਰ ਵੜਨਾ ਸਿਖਾਉਂਦੀ ਹੈ।
ਹੂੰ
ਬਾਣੀ ਨੇ ਇੱਕੋ ਗੱਲ, ਨਾਨਕ ਕੇ ਘਰ ਕੇਵਲ ਨਾਮ। ਨਾਮ ਨੂੰ ਜੇ ਸ਼ੁਰੂ ਦੇਖੋ ਕਿੱਥੋਂ ਹੁੰਦਾ, ਇੱਕ ਓੰਕਾਰ ਸਤ ਨਾਮ। ਸਤਨਾਮ ਤੋਂ ਮੂਲ ਮੰਤਰ ਸ਼ੁਰੂ ਹੋਇਆ ਤੇ ਜਪਜੀ ਸਾਹਿਬ ਖਤਮ ਕਿੱਥੇ ਹੁੰਦਾ? ਨਾਮ ਤੇ। ਜਿੰਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਨਾਮ, ਨਾਮ ਕੀ ਹੈ? ਹੁਕਮ। ਤੇ ਹੁਕਮ ਨੂੰ ਅਸੀਂ ਪਹਿਚਾਨਣਾ ਹੈ।
ਹੂੰ
ਹੁਕਮ ਬੂਝ ਪਰਮ ਪਦ ਪਾਈ।
ਹੂੰ
ਤੇ ਭਾਈ ਇਹ ਇਹ ਸਾਡੇ ਆਪਣੇ ਦਾਇਰੇ ਨੇ ਜਿਹੜੇ ਅਸੀਂ ਬਣਾ ਕੇ ਬਹਿ ਗਏ ਹਾਂ। ਇਹਨਾਂ ਦਾਇਰਿਆਂ ਤੋਂ ਬਾਹਰ ਨਿਕਲਣ ਦੀ ਲੋੜ ਹੈ, ਫਿਰ ਇਨਸਾਨ ਬਣ ਸਕਦੇ ਹੋ। ਜੇ ਤੁਸੀਂ ਆਪਣੇ ਹੀ ਦਾਇਰਿਆਂ ਤੋਂ ਆ ਜਿਹੜੇ ਆਪਣੇ ਬਣਾਏ ਹੋਏ ਕਿਤਾਬਾਂ ਦੇ ਜ਼ਰੀਏ, ਮੰਨ ਲਓ ਫਾਰ ਐਗਜ਼ਾਮਪਲ ਆ ਤੁਹਾਡੇ ਕੋਲ ਕਿਤਾਬ ਪਈ ਹੈ, ਇਸ ਕਿਤਾਬ ਦੇ ਲੇਖਕ ਦੇ ਆਪਣੇ ਵਿਚਾਰ ਹੋਣਗੇ, ਠੀਕ ਹੈ।
ਹੂੰ ਵਿਚਾਰ ਹੋਣਗੇ,
ਇਹਨੇ ਇਹਨੇ ਜੋ ਵੇਖਿਆ, ਜੋ ਇਹਦਾ ਆਲਾ ਦੁਆਲਾ ਸੀ, ਇਹਦੀ ਬੁੱਧੀ ਉਹਦੇ ਮੁਤਾਬਕ ਡਿਵੈਲਪ ਹੋਈ।
ਹੂੰ
ਅਸੀਂ ਰੋਜ਼ ਪੜ੍ਹਦੇ ਹਾਂ ਚੌਪਈ ਸਾਹਿਬ 'ਚ, ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੋਹਿ ਤੇਤੀ, ਤੁਮਰਾ ਲਖਾ ਨਾ ਜਾਏ ਪਸਾਰਾ। ਤੇਰਾ ਪਸਾਰਾ ਕੌਣ ਲਖ ਲੂਗਾ ਭਾਈ? ਇਹ ਤਾਂ ਜਿੰਨੀ ਕਿਸੇ ਦੀ ਬੁੱਧੀ ਹੈ ਓਨਾ ਓਨਾ ਉਹ ਵਰਣਨ ਕਰੀ ਜਾਂਦਾ। ਜਿੰਨੀ ਮੇਰੀ ਬੁੱਧੀ ਅੱਜ ਮੈਂ ਵਰਣਨ ਕਰਤਾ ਤੁਹਾਡੇ ਸਾਹਮਣੇ, ਉਹਦਾ ਗਿਆਨ ਦਾ ਅਥਾਹ ਸਾਗਰ ਹੈ।
ਹੂੰ
ਬਾਬੇ ਨਾਨਕ ਨੇ ਵੀ ਕਹਿਤਾ ਕਿ ਭਾਈ ਜਾਣ ਜਾਣ ਕੇ ਇਹੀ ਜਾਣਿਆ ਭਾਈ, ਉਹ ਤਾਂ ਉਹ ਤਾਂ ਬੇਅੰਤ ਹੈ, ਉਹ ਤਾਂ ਅਨੰਤ ਹੈ, ਉਹਦਾ ਤਾਂ ਪਾਰ ਹੀ ਨਹੀਂ ਕੋਈ।
ਹੂੰ
ਕਿਹਾ ਨਾ ਉਹਨੇ, ਬ੍ਰਹਮਾ ਵਿਸ਼ਨ ਮਹੇਸ਼ਰ ਥਾਕੇ, ਜਿਨ੍ਹਾਂ ਨੂੰ ਅਸੀਂ ਕਹਿੰਦੇ ਇਹ ਤਿੰਨ ਤਿੰਨ ਕਾਰਜਪਾਲਕ ਹੈ।
ਹੂੰ
ਇਹ ਤੁਸੀਂ ਇੱਕ ਮੇਰੇ ਗੱਲ ਯਾਦ ਆ ਗਈ, ਜਪਜੀ ਸਾਹਿਬ ਜੀ ਦੀ ਪੌੜੀ ਹੈ, ਏਕਾ ਮਾਈ ਜੁਗਤ ਵਿਆਈ।
ਹੂੰ ਤਿੰਨ ਚੇਲੇ।
ਆ ਵੇਖੋ ਹੁਣੇ ਦੁਬਾਰਾ ਬੋਲੋ, ਬੋਲੋ ਫਿਰ ਬੋਲੋ।
ਹੂੰ ਏਕਾ ਮਾਈ,
ਹਾਂ
ਤੁਸੀਂ ਬੋਲੋ, ਮੈਂ ਨਹੀਂ ਬੋਲਦਾ।
ਹਾਂ, ਏਕਾ ਮਾਈ ਜੁਗਤ ਵਿਆਈ, ਅੱਗੇ ਹਾਂ ਤਿੰਨ ਚੇਲੇ।
ਤਿੰਨ ਚੇਲੇ ਪਰਵਾਨ।
ਅਸੀਂ ਤਿੰਨ ਕਹਿੰਦੇ ਆ।
ਹੂੰ
ਉਹ ਭਾਈ ਪੜ੍ਹ ਕੇ ਤਾਂ ਦੇਖੋ, ਤੱਤੇ ਨੂੰ ਸਿਹਾਰੀ, ਨੰਨੇ ਨੂੰ ਸਿਹਾਰੀ ਹੈ, ਤਿੰਨੇ ਤਿੰਨੇ।
ਤਿੰਨ ਤਿੰਨੇ।
ਹਾਂ, ਏਕਾ ਮਾਈ ਜੁਗਤ ਵਿਆਈ, ਤਿੰਨੇ ਚੇਲੇ ਪ੍ਰਵਾਨ।
ਹੂੰ
ਠੀਕ ਹੈ। ਹੁਣ ਉਹ ਮਾਇਆ ਨੂੰ ਹੀ ਚੇਲੇ ਪ੍ਰਵਾਨ ਕੀਤਾ। ਤਿੰਨ, ਉਹਨੂੰ ਅਸੀਂ ਤਿੰਨ ਜਿਹੜੇ ਬਣਾਤੇ ਨਾ ਬ੍ਰਹਮਾ ਵਿਸ਼ਨੂੰ ਮਹੇਸ਼, ਤੇ ਫਿਰ ਬਾਕੀਆਂ ਨੂੰ ਕਿਉਂ ਨਹੀਂ ਪਤਾ ਲੱਗਿਆ ਜਦੋਂ ਉਹਨੇ ਸ੍ਰਿਸ਼ਟੀ ਸਾਜੀ? ਬਾਕੀ ਦੇਸ਼ਾਂ 'ਚ ਕਿੱਥੇ ਗਏ ਬ੍ਰਹਮਾ ਵਿਸ਼ਨੂੰ ਮਹੇਸ਼? ਉੱਥੇ ਤਾਂ ਕੋਈ ਜਾਣਦਾ ਹੀ ਨਹੀਂ।
ਹੂੰ
ਤਿੰਨੇ ਆ, ਤਿੰਨੇ। ਪੜ੍ਹੋ ਨਾ ਗੁਰੂ ਗ੍ਰੰਥ ਸਾਹਿਬ 'ਚ ਪੜ੍ਹੋ।
ਠੀਕ ਹੈ।
ਅਸੀਂ ਤਿੰਨ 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 ਨੱਪੀ ਤੁਰੇ ਆਉਣੇ, ਤਿੰਨ ਤਾਂ ਹੈ ਹੀ ਨਹੀਂ ਕਿਤੇ। ਫਿਰ ਉਹਨਾਂ ਨੇ ਕਿਹਾ ਇੱਕੋ ਸੰਸਾਰੀ, ਕੱਕੇ ਨੂੰ ਔਂਕੜ ਹੈ। ਅਸੀਂ ਕਹਿੰਦੇ ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਬਾਣ, ਅਸੀਂ ਇੱਕ ਕਰਤਾ, ਔਂਕੜ ਲਾ ਹੀ ਦਿੱਤਾ। ਗੁਰਬਾਣੀ ਪੜ੍ਹਨ ਲਈ ਗੁਰਬਾਣੀ ਦਾ ਵਿਆਕਰਨ ਦਾ ਗਿਆਨ ਹੋਣਾ ਜ਼ਰੂਰੀ ਹੈ। ਗੁਰਬਾਣੀ ਦੀ ਇੱਕ ਲਗ ਮਾਤਰ ਤੁਸੀਂ ਹਟਾ ਦਿਓਗੇ, ਉਹਦਾ ਅਰਥ ਹੀ ਅਨਰਥ ਹੋ ਜਾਂਦਾ। ਉਹਨਾਂ ਨੇ ਕਿਹਾ ਇੱਕੋ ਸੰਸਾਰੀ, ਇੱਕੋ ਭੰਡਾਰੀ, ਇੱਕੋ ਲਾਏ ਦੀਬਾਣ, ਆਪਣੇ ਆਪ ਹੀ ਕਰਦਾ ਸਾਰਾ ਕੁਝ, ਆਪ ਹੀ ਪਾਲਣ ਪੋਸ਼ਣ ਕਰਦਾ, ਆਪ ਹੀ ਜਨਮ ਲੈਂਦਾ ਤੇ ਆਪ ਹੀ ਸੰਘਾਰ ਕਰਦਾ।
ਹੂੰ
ਇੱਕੋ ਲਾਏ ਦੀਬਾਣ। ਹੁਣ ਦੇਖੋ ਇਹ ਕੀ ਹੈ? ਇਹ ਤ੍ਰੈ ਗੁਣ ਹੈ, ਠੀਕ ਹੈ। ਹੁਣ ਉਹਨਾਂ ਨੇ ਕਿਹਾ ਉਹ ਵੇਖੇ ਉਹਨਾਂ ਨਜ਼ਰ ਨਾ ਆਵੇ, ਬਹੁਤਾ ਇਹੋ ਵਿਧਾਨ। ਹੁਣ ਜਿਹੜੀ ਮਾਇਆ ਹੈ, ਹੁਣ ਮਾਇਆ ਜਦੋਂ ਅਸੀਂ ਇਹਨਾਂ ਗੁਣਾਂ ਦੇ ਵਿੱਚ ਵਿਅਸਤ ਹੋ ਜਾਂਦੇ ਹਾਂ, ਫਿਰ ਅਸੀਂ ਆਪਣੇ ਅਸਲੀ ਵਜੂਦ ਨੂੰ ਭੁੱਲ ਜਾਂਦੇ ਹਾਂ।
ਹੂੰ
ਅਸਲੀ ਵਜੂਦ ਕੀ ਹੈ ਤੁਹਾਡਾ? ਤੁਹਾਡੀ ਚੇਤਨਾ, ਜਿਹਨੂੰ ਅਸੀਂ ਆਤਮਾ ਕਹਿੰਦੇ, ਜਿਹਨੂੰ ਅਸੀਂ ਰੂਹ ਕਹਿੰਦੇ ਹਾਂ। ਤੁਸੀਂ ਬੈਠੇ ਹੋ, ਮੈਂ ਬੈਠੇ ਹਾਂ। ਅਕਸਰ ਆਪਾਂ ਦੇਖਿਆ ਅੱਜ ਕੱਲ੍ਹ ਵੀਡੀਓ ਵਾਇਰਲ ਹੁੰਦੀਆਂ, ਸਟੂਡੀਓ ਤੇ ਪੋਡਕਾਸਟ ਚੱਲ ਰਿਹਾ ਹੁੰਦਾ ਤੇ ਉਹਦੀ ਚੇਤਨਾ ਉੱਡ ਜਾਂਦੀ ਤੇ ਉੱਥੇ ਹੀ ਐ ਨਿਕਲ ਜਾਂਦੇ ਨੇ। ਕਿੰਨੀਆਂ ਵੀਡੀਓ ਆ ਰਹੀਆਂ ਅੱਜ ਕੱਲ੍ਹ ਸਾਡੇ ਸਾਹਮਣੇ।
ਹੂੰ
ਜਦੋਂ ਚੇਤਨਾ ਉੱਡ ਗਈ, ਸਾਰਾ ਸਰੀਰ ਤਾਂ ਉੱਥੇ ਹੀ ਹੋਊਗਾ, ਸਾਰੇ ਅੰਗ ਉੱਥੇ ਆ, ਦਿਲ ਵੀ ਉੱਥੇ ਆ, ਦਿਮਾਗ ਵੀ ਉੱਥੇ ਆ, ਹੱਥ ਪੈਰ ਉੱਥੇ, ਫਿਰ ਇਹ ਵਰਕ ਕਿਉਂ ਨਹੀਂ ਕਰਦਾ?
ਹੂੰ
ਕੋਈ ਚੇਤਨਾ ਉੱਡ ਗਈ।
ਹੂੰ
ਆਪਾਂ ਅਕਸਰ ਕਹਿੰਦੇ ਯਾਰ ਤੂੰ, ਤੈਨੂੰ ਮੈਂ ਆਹ ਗੱਲ ਕਹੀ ਨਾ, ਤੂੰ ਤਵੱਜੋ ਨਹੀਂ ਦਿੰਦਾ, ਯਾਰ ਮੇਰਾ ਧਿਆਨ ਕਿਤੇ ਹੋਰ ਸੀ, ਮੇਰਾ ਧਿਆਨ ਕਿਤੇ ਹੋਰ ਸੀ, ਮੈਂ ਕੌਣ ਹੈ ਤੇ ਉਹਦਾ ਅੱਗੇ ਧਿਆਨ। ਹੁਣ ਫੇਰ ਦੇਖੋ ਕਿੱਥੇ ਆਈ ਹੈ।
ਹੂੰ।
ਤਾਂ ਹੀ ਬਾਣੀ ਨੇ ਕਿਹਾ ਰੋਵੈ ਰਾਮ ਨਿਕਾਲਾ ਭਇਆ, ਸੀਤਾ ਲਕਸ਼ਮਣ ਵਿਛੜ ਗਿਆ। ਤੇ ਰਾਮ ਕੀ ਹੈ? ਕਹੋ ਕਬੀਰ ਇਹੋ ਰਾਮ ਕੀ ਅੰਸ਼। ਕੀ ਹੈ? ਉਹ ਤੁਹਾਡੀ ਆਤਮਾ। ਆਤਮ ਮੈਂ ਰਾਮ, ਰਾਮ ਮੈਂ ਆਤਮ, ਚੀਨਸ ਗੁਰ ਵਿਚਾਰਾ। ਉਹ ਭਾਈ ਆਤਮਾ ਤੁਹਾਡੀ ਚੇਤਨਾ ਹੈ। ਜਿੱਦਣ ਉਹ ਚੇਤਨਾ ਇੱਥੋਂ ਉਡਾਰੀ ਮਾਰ ਗਈ, ਉਹ ਸ਼ਬਦ ਸਰੂਪ ਹੈ। ਇਹੀ ਉਹਨੇ ਕਿਹਾ ਇੱਕੋ ਕਵਾਓ ਇੱਕੋ ਪਸਾਓ।